ਲਜੂਲਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ।
ਵੀਡੀਓ।
ਤੇ ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਜਿਹੜੀ ਅੱਜ ਗੱਲ ਕਰਨੀ ਆ, ਉਹ ਆਪਾਂ ਗੱਲ ਕਰ ਰਹੇ ਹਾਂ ਕਿ ਜੇ ਕੋਈ ਇਨਸਾਨ ਆਪਾਂ ਨੂੰ ਛੱਡ ਕੇ ਚਲਾ ਜਾਂਦਾ ਜਿਉਂਦੇ ਜੀ ਕਿਸੇ ਹੋਰ ਦੇ ਕਰਕੇ, ਤਾਂ ਉਹਦੇ ਜਾਣ ਨਾਲ ਕਦੇ ਵੀ ਜ਼ਿੰਦਗੀ ਨਹੀਂ ਰੁਕਦੀ, ਕਦੇ ਵੀ ਜ਼ਿੰਦਗੀ ਨਹੀਂ ਥੰਮਦੀ ਤੇ ਜ਼ਿੰਦਗੀ ਰੁਕਣੀ ਵੀ ਨਹੀਂ ਚਾਹੀਦੀ, ਕਿਉਂਕਿ ਹਾਜਗਰ
ਖੜਾ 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 ਮੋਟੇ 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 ਮਜ਼ਾ।
ਨਾ ਪੁੱਤ, ਨਾ ਨਾ, ਕਿਉਂਕਿ ਜਦ ਉਹਦੇ ਕੋਲੇ ਰਾਈਟ ਹੈਗਾ, ਉਹ ਤੁਹਾਨੂੰ ਛੱਡ ਕੇ ਖੁਸ਼ ਰਹਿ ਸਕਦਾ, ਤਾਂ ਤੁਸੀਂ ਵੀ ਉਹਨੂੰ ਛੱਡ ਕੇ ਖੁਸ਼ ਰਹਿ ਸਕਦੇ ਹੋ, ਹਨਾ? ਤਾਂ ਇਹ ਐਗਜ਼ਾਮਪਲ ਜਿਹੜੀ ਆ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ। ਮੈਂ ਕੁਝ ਫੋਟੋਜ਼ ਸ਼ੇਅਰ ਕਰਦੀ ਹਾਂ, ਨਾਲ ਦੀ ਨਾਲ ਦੇਖੀ ਚੱਲਿਓ, ਕਿਉਂਕਿ ਜਿਹੜਾ ਇਨਸਾਨ, ਇੱਕ ਤਾਂ ਹੁੰਦਾ ਨਾ ਕਿ ਇਨਸਾਨ ਦੁਨੀਆ ਤੋਂ ਹੀ ਚਲਿਆ ਗਿਆ, ਹਨਾ, ਉਸ ਚੀਜ਼ ਦੇ ਵਿੱਚ ਆਪਾਂ ਨੂੰ ਸਬਰ ਕਰਨਾ ਪੈਂਦਾ, ਹਨਾ, ਪਰਮਾਤਮਾ ਆਪਾਂ ਨੂੰ ਸਬਰ ਬਖਸ਼ਦਾ। ਪਰ ਜਦੋਂ ਕੋਈ ਜਿਉਂਦੇ ਜੀ ਆਪਾਂ ਨੂੰ ਧੋਖਾ ਦੇ ਕੇ ਕਿਸੇ ਹੋਰ ਦੇ ਪਿੱਛੇ ਲੱਗ ਕੇ ਆਪਾਂ ਨੂੰ ਛੱਡ ਕੇ ਚਲਿਆ ਜਾਵੇ ਨਾ, ਤਾਂ ਫਿਰ ਆਪਾਂ ਨੂੰ ਵੀ ਮੂਵ ਔਨ ਕਰਨਾ ਚਾਹੀਦਾ, ਚਾਹੇ ਉਹ ਕੋਈ ਵੀ ਆ। ਮੈਨੂੰ ਲੱਗਦਾ ਕਿ ਉਹਨੂੰ ਮੂਵ ਔਨ ਕਰਨਾ ਚਾਹੀਦਾ, ਉਹਦੇ ਪਿੱਛੇ ਰੋਣਾ ਨਹੀਂ ਚਾਹੀਦਾ। ਤਾਂ ਗੁਰੀ ਵੀਰੇ ਬਾਰੇ ਜਦੋਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੀ ਲਾਈਫ ਦੇ ਵਿੱਚ ਕੋਈ ਆ ਗਿਆ, ਹਨਾ, ਤਾਂ ਮੈਨੂੰ ਬੜੀ ਖੁਸ਼ੀ ਹੋਈ ਸੱਚੀ, ਕਿਉਂਕਿ ਇੱਕ ਇਨਸਾਨ ਨੂੰ ਪਹਿਲਾਂ ਉਹਨੂੰ ਜੀਣ ਦੀ ਵਜ੍ਹਾ ਦੇ ਕੇ ਫਿਰ ਉਸ ਤੋਂ ਬਾਅਦ ਉਹ ਤੋਂ ਉਹ ਵਜ੍ਹਾ ਖੋਹ ਲੈਣੀ, ਹਨਾ, ਤੇ ਇਨਸਾਨ ਟੁੱਟ ਜਾਂਦਾ ਹੁੰਦਾ। ਆਪਾਂ ਸਾਰੇ ਜਾਣੇ ਜਾਣਦੇ ਹੀ ਹਾਂ ਕਿ Pooja Sangha ਨੇ ਬਹੁਤ ਜਿਹੜਾ ਹੈਗਾ ਵੱਡਾ ਧੋਖਾ ਕੀਤਾ ਗੁਰੀ ਦੇ ਨਾਲ, ਤੇ ਉਹ ਧੋਖਾ ਪਹਿਲਾਂ, ਹਨਾ, ਮਤਲਬ ਕਿ ਜਾਣਦੇ ਹੋਏ ਹੋਏ ਕਿ ਉਹ ਪਹਿਲਾਂ ਆਲਰੇਡੀ ਮੈਰਿਡ ਸੀਗੀ, ਉਹਨੇ ਗੁਰੀ ਨੂੰ ਜਿਹੜਾ ਹੈਗਾ ਫਸਾਇਆ, ਆਪਾਂ ਤਾਂ ਫਸਾਇਆ ਹੀ ਕਹਿ ਸਕਦੇ ਹਾਂ।
ਆਖੀ ਮਾਮੂ ਆ ਗਿਆ, ਮਾਮੂ ਆ ਗਿਆ, ਮਾਮੂ ਆ ਗਿਆ, ਮਾਮੂ ਆ ਗਿਆ, ਮੋਟੇ ਮੋਟੇ ਮਾਮੂ ਆ ਗਿਆ।
ਉਹਦੇ ਨਾਲ ਪੰਦਰਾਂ ਸਾਲ ਪਹਿਲਾਂ ਮੈਰਿਡ ਹੁੰਦੇ ਹੋਏ ਵੀ ਰਿਲੇਸ਼ਨਸ਼ਿਪ 'ਚ ਹੋ ਕੇ ਫਿਰ ਉਹਦੇ ਨਾਲ ਰਹਿਣ ਲੱਗੀ। ਆਫਟਰ that ਉਹਨੂੰ ਜਦੋਂ ਮਤਲਬ ਕਿ ਉਹ ਚਿੱਟਾ ਲਾਉਂਦਾ ਸੀ ਉਦੋਂ ਤਾਂ ਉਹਦੇ ਨਾਲ ਸੀ, ਜਦ ਉਹ ਸੁਧਰ ਗਿਆ ਤਾਂ ਉਹਨੂੰ ਛੱਡਤਾ, ਜਦ ਉਹਦੀ ਲਾਈਫ 'ਚ ਕੋਈ ਹੋਰ ਆ ਗਿਆ।
ਗੋ
ਤਾਂ ਸੈਕੰਡ ਮੈਰਿਜ ਉਹਦੀ ਗੁਰੀ ਨਾਲ ਹੋਈ ਸੀ। ਮੈਰਿਜ ਦੇ ਹੁੰਦੇ ਹੋਏ ਵੀ ਉਹਨੇ ਥਰਡ ਅਫੇਅਰ ਕੀਤਾ ਤੇ ਫਿਰ ਉਹਦੇ ਨਾਲ ਮੈਰਿਜ ਕਰਵਾ ਲਈ।
ਚਾਚੂ ਚਾਚੂ ਮਾਮੂ ਆ ਗਿਆ, ਮਾਮੂ
ਤਾਂ ਇਹਨੂੰ ਧੋਖਾ ਹੀ ਕਹਿੰਦੇ ਨੇ। ਇੱਕ ਨੂੰ ਫਸਾ ਲਿਆ, ਉਹਨੂੰ ਉਹਦੇ ਨਾਲ ਜਿਉਂ ਕੇ ਉਹਨੂੰ ਛੱਡਤਾ ਯੂਜ਼ ਕਰਕੇ, ਉਸ ਤੋਂ ਬਾਅਦ ਦੂਜੇ ਨੂੰ ਫਸਾ ਲਿਆ, ਤੀਜੇ ਨੂੰ ਫਸਾ ਲਿਆ।
ਚਾਚੂ ਚਾਚੂ।
ਇਹਨੂੰ ਸੌਦੇ ਕਹਿੰਦੇ ਨੇ। ਇਹਨੂੰ ਕੋਈ ਮੈਨੂੰ ਨਹੀਂ ਲੱਗਦਾ, ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਮੁੰਡੇ ਹੀ ਇੱਦਾਂ ਕਰਦੇ ਨੇ, ਪਰ ਅੱਜ ਕੱਲ੍ਹ ਤਾਂ ਕੁੜੀਆਂ ਨੇ ਵੀ ਸੱਚੀ ਸ਼ਰਮ ਲਾਹ ਰੱਖੀ ਹੈ ਕਿ ਮਤਲਬ ਨਾ ਸੋਚਦੀਆਂ ਹੀ ਨਹੀਂ ਵੀ ਸਾਡੇ ਕਰਕੇ ਹੋਰ ਵੀ ਕੁੜੀਆਂ ਬਦਨਾਮ ਹੁੰਦੀਆਂ। ਤਾਂ ਹੁਣ ਜਿਹੜਾ ਹੈਗਾ ਸਾਰੇ ਥੰਬਨੇਲ ਆਪਾਂ ਤਾਂ ਇੱਦਾਂ ਦਾ ਸੋ ਬੋਲ ਨਹੀਂ ਸਕਦੇ ਉਹਨੂੰ, ਹਨਾ। ਸਾਰੇ ਕਹਿੰਦੇ ਆ, ਲੋਕ ਤਾਂ ਬਹੁਤ ਕੁਝ ਕਹਿੰਦੇ ਆਗੇ, ਮੋਟੀ ਸਾਂਢ, ਇਹ ਵੋ, ਹਨਾ, ਬਹੁਤ ਕੁਝ ਬੋਲਦੇ ਆ ਉਹਨੂੰ ਆਪਦੇ, ਯਾਨੀ ਤਾਂ ਉਹ ਕਾਪੀ ਕਰਦੀ ਆ ਸਿੰਗਰ ਦੀ।
ਅਸੀਂ ਕੱਪੀ ਆ ਗਏ ਤੇ
ਤੇ ਗੱਲ ਕਰ ਉਹਦੇ 'ਚ ਏਡੀ ਕੋਈ ਗੱਲਬਾਤ ਹੈ ਨਹੀਂ, ਕਿਉਂਕਿ ਇੱਜ਼ਤ ਪੱਖੋਂ ਇਨਸਾਨ ਨੂੰ ਸਹੀ ਹੋਣਾ ਪੈਂਦਾ, ਇਕੱਲੀ ਸ਼ਕਲ ਸਭ ਕੁਝ ਨਹੀਂ ਹੁੰਦੀ।
ਡਰ ਤਾਓ
ਤਾਂ ਉਹਨੇ ਜਿਹੜਾ ਹੈਗਾ ਉਹਦੇ ਨਾਲ ਮੈਰਿਜ ਕਰਵਾ ਲਈ। ਮੈਨੂੰ ਤਾਂ ਲੱਗਦਾ ਨਹੀਂ ਵੀ ਉਹਦੇ ਨਾਲ ਉਹਦਾ ਕੋਈ ਮੇਲ ਹੈਗਾ, ਉਹਦੇ ਨਾਲ ਖੜੀ ਜੱਚਦੀ ਵੀ ਨਹੀਂ ਉਹ, ਕਿਉਂਕਿ ਉਹ ਐਡੀ ਹੈਗੀ ਆ ਮੋਟੀ ਡਾਢੀ ਤੇ ਉਹ ਵਿਚਾਰਾ ਜਿਹਦੇ ਨਾਲ ਹੁਣ ਉਹਨੇ ਮੈਰਿਜ ਕਰਵਾਈ ਆ।
Ouch! Ouch! Good.
ਤੇ ਗੁਰੀ ਵੀਰੇ ਦੀਆਂ ਮੈਂ ਫੋਟੋ ਸ਼ੇਅਰ ਕਰਦੀ ਹਾਂ, ਦੇਖਿਓ ਤੁਸੀਂ, ਉਹਨਾਂ ਦੀ ਜੋੜੀ ਮੈਨੂੰ ਲੱਗ ਰਹੀ ਹੈ ਬਿਲਕੁਲ ਪਰਫੈਕਟ ਤੇ ਬਹੁਤ ਜਲਦ ਉਹ ਮੈਰਿਜ ਕਰਵਾ ਰਹੇ ਨੇ, ਠੀਕ ਹੈ ਜੀ।
Ah.
ਤੇ ਬਈ ਵਧੀਆ ਗਾ, ਉਹ ਵੀ ਸਭ ਦੇ ਸਾਹਮਣੇ ਓਪਨ ਆਪਣਾ ਰਿਲੇਸ਼ਨ ਲੈ ਕੇ ਆਏ ਆ।
How?
ਉਹਨਾਂ ਨੇ ਰਿਲੇਸ਼ਨਸ਼ਿਪ ਵੀ ਆਪਣਾ ਜਿਹੜਾ ਹੈਗਾ ਉੱਥੇ ਇੰਸਟਾ ਤੇ ਜਿਹੜਾ ਹੈਗਾ ਇਨਾ Relationship mention ਕਰਤਾ, ਤੇ ਤੁਸੀਂ ਦੇਖ ਸਕਦੇ ਹੋ Photos.
Kutu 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 kutu. Kutu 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 kutu. Kutu kutu. La. Ah. Kilo balu lalu.
ਮੈਂ ਤੁਹਾਨੂੰ ਇੱਕ ਵੀਡੀਓ ਸ਼ੇਅਰ ਕਰਦੀ ਹਾਂ, ਦੇਖਿਓ।
Kutu kutu kutu.
ਹੂੰ
No. Kutu kutu. Ow.
ਤਾਂ ਤੁਸੀਂ ਦੇਖ ਸਕਦੇ ਹੋ ਕਿ Pooja Sangha ਤਾਂ ਇਹਦੇ ਪੈਰਾਂ ਵਰਗੀ ਵੀ ਨਹੀਂ, ਹਾਲੇ ਤਾਂ ਆਪਾਂ ਇਹਦਾ ਫੇਸ ਪ੍ਰੋਪਰ ਦੇਖਿਆ ਨਹੀਂ। ਨਾ ਬੇਟਾ, ਖਿੱਚਣਾ ਨਹੀਂ। ਤਾਂ Pooja Sangha ਤਾਂ ਇਹਦੇ ਪੈਰਾਂ ਵਰਗੀ ਵੀ ਨਹੀਂ। ਕਹਿੰਦੇ ਹੁੰਦੇ ਜੋ ਹੁੰਦਾ ਚੰਗੇ ਲਈ ਹੁੰਦਾ, ਚੰਗਾ ਹੋਇਆ ਵਿਚਾਰੇ ਦਾ ਖੜਾ ਅੱਜ ਹੀ ਛੁੱਟ ਗਿਆ, ਹੁਣ ਘੱਟ ਦੁੱਖ ਹੋਇਆ, ਠੀਕ ਹੈ।
Very good, very good, very sad, very good, very sad, very good, very sad, very good, very good,
ਤਾਂ ਉਹਦੀ ਜ਼ਿੰਦਗੀ ਦੇ ਵਿੱਚ ਇਹ ਖੁਸ਼ੀ ਲਿਖੀ ਸੀ। ਬੇਟਾ ਹੌਲੀ। ਤਾਂ ਕਹਿੰਦੇ ਹੁੰਦੇ ਜੋ ਹੁੰਦਾ ਚੰਗੇ ਲਈ ਹੁੰਦਾ, ਤਾਂ ਉਹਦੀ ਜ਼ਿੰਦਗੀ ਦੇ ਵਿੱਚ ਉਹਨੇ ਜਾਣਾ ਸੀ ਤਾਂ ਇਹ ਖੁਸ਼ੀ ਨੇ ਆਉਣਾ ਸੀ। ਤਾਂ ਮੈਨੂੰ ਸੱਚੀ ਬਹੁਤ ਖੁਸ਼ੀ ਹੋਈ ਤੇ ਮੈਂ ਤੁਹਾਨੂੰ ਵੀ ਸਭ ਨੂੰ ਇਹੀ ਕਹਿਣਾ ਚਾਹੁੰਦੀ ਆ ਬੇਟਾ,
Ah, very good, very good, very known, very good, very known, very known, very good, very known, very good, very known.
ਤਾਂ ਮੈਂ ਤੁਹਾਨੂੰ ਵੀ ਸਭ ਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਜੇ ਕੋਈ ਜਿਉਂਦੇ ਜੀ ਤੁਹਾਨੂੰ ਛੱਡ ਕੇ ਚਲਾ ਜਾਂਦਾ ਨਾ, ਤਾਂ ਉਹਦੇ ਪਿੱਛੇ ਰੋਵੋ ਨਾ, ਆਪਣੀ ਲਾਈਫ ਦੇ ਵਿੱਚ ਮੂਵ ਔਨ ਕਰੋ, ਕਿਉਂਕਿ ਕਿਸੇ ਦੇ ਜਾਣ ਦੇ ਨਾਲ ਕਿਸੇ ਦੀ ਜ਼ਿੰਦਗੀ ਥੰਮ ਨਹੀਂ ਜਾਂਦੀ, ਰੁਕ ਨਹੀਂ ਜਾਂਦੀ ਤੇ ਰੁਕਣੀ ਨਹੀਂ ਚਾਹੀਦੀ। ਕਿਉਂਕਿ ਜੇ ਇਨਸਾਨ ਤੁਹਾਨੂੰ ਛੱਡ ਕੇ ਜਾ ਸਕਦਾ ਨਾ, ਤਾਂ ਤੁਸੀਂ ਵੀ ਉਹਨੂੰ ਦਿਖਾਓ ਕਿ ਉਹਦੇ ਬਿਨਾਂ ਤੁਸੀਂ ਜੀ ਸਕਦੇ ਹੋ। ਮੈਂ ਇਹ ਨਹੀਂ ਕਹਿੰਦੀ ਕਿ ਗਲਤ ਹੋਵੋ, ਪਰ ਮੂਵ ਔਨ ਕਰਨਾ ਯਾਰ ਕਿੱਡੀ ਕੁ ਵੱਡੀ। ਹੁਣ ਗੁਰੀ ਉਹਦੇ ਪਿੱਛੇ ਰੋਂਦਾ ਰਹਿੰਦਾ, ਉਹ ਅਗਲੀ ਨੇ ਵਿਆਹ ਕਰਾ ਕੇ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਫਿਰਦੀ ਆ, ਨਿੱਤ ਨਵੀਆਂ ਤੋਂ ਨਵੀਆਂ ਰੀਲਾਂ ਪਾਉਂਦੀ ਆ, ਉਹਨੂੰ ਆਇਆ ਵੀ ਗੁਰੀ ਦੇਖਦਾ ਹੋਊਗਾ ਹਨਾ।
Got the life, Monday life. Oh no, oh, oh,
ਤਾਂ ਮੈਨੂੰ ਲੱਗਦਾ ਵੀ ਉਹ ਰੋਂਦਾ ਰਹਿੰਦਾ, ਇਹ ਕਿੱਡੀ ਕੁ ਚੰਗੀ ਗੱਲ ਸੀਗੀ।
I don't know, Papa no. Ah, ah, la, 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 ah, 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 oh.
ਹਿੱਕ ਤੇ ਦੀਵਾ ਬਾਲਤਾ ਅਗਲੇ ਨੇ, ਤੇ ਹਿੱਕ ਤੇ ਦੀਵਾ ਬਾਲਣਾ ਵੀ ਚਾਹੀਦਾ।
Mm.
ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਸੀ। ਤੇ ਹੁਣ ਤੁਹਾਨੂੰ
Dancing, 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 dancing.
ਇਹਦੇ ਕੋਲ ਹੀ ਖੜ ਗਿਆ, ਆ ਗਿਆ ਆ ਗਿਆ ਆ ਗਿਆ, ਅੰਸ਼ੂ ਕੋਲੇ ਆ ਗਿਆ।
Um, yeah, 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 yeah. Oh, dancing. I want
ਇੱਧਰ ਬੇਟਾ ਪਿੱਛੇ ਨਾ ਡਿੱਗ ਪਏ ਹੋ।
dancing, dancing, dancing.
ਓਏ dinosaur ਆ ਗਿਆ, ਡਾਇਨਾਸੌਰ। ਅੰਸ਼ੂ ਪਕੜ ਲਓ, ਪਕੜ ਲਓ Anshu, ਫੜ ਲਓ, ਫੜ ਲਓ, ਫੜ ਲਓ।
It go.
ਓ ਲੱਭੂ ਪਹਿਲਾਂ ਹੀ ਸੁੱਟਤਾ ਪੁੱਤ, ਇਹਦੇ ਕੋਲੇ ਆਉਣ ਦੇ।
Mm. Go, go, go.
ਫੜ ਲਓ, ਫੜ ਲਓ, ਫੜ ਲਓ, ਅੰਸ਼ੂ ਫਰੂਗਾ, ਅੰਸ਼ੂ ਫਰੂਗਾ, ਫਰੂਗਾ।
Clapping.
ਟੈਸਟਿੰਗ ਟੈਸਟਿੰਗ। ਆਛੇ ਕੀ ਹੋ ਗਿਆ?
ਅੰਸ਼ਦੀਪ।
ਮਾਊ ਆ ਗਿਆ, ਮਾਊ ਆ ਗਿਆ। ਇਹ ਤਾਂ ਡਰ ਕੇ ਭੱਜ। ਆਦੇ ਕੀ ਆ ਗਿਆ? ਮਾਊ ਆ ਗਿਆ, ਮਾਊ ਆ ਗਿਆ, ਹਾਂ ਮਾਊ ਆ ਗਿਆ। ਆ ਜਾ, ਕਾੜੇ ਨਾਲ ਖੇਡਦੇ ਹੁਣ ਆਪਾਂ, ਠੀਕ ਹੈ?
ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਦਿਖਾਉਣਾ ਚਾਹੁੰਦੀ ਸੀ। ਹੁਣ ਤੁਹਾਨੂੰ ਮੈਂ ਦਿਖਾਉਣੀ ਆ ਮੇਰੇ ਬੱਚੇ। ਆ ਦੇਖੋ,
ਮਾਊ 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 ਮਾਊ
ਅੰਸ਼ ਬੈਠਣ ਲੱਗ ਗਿਆ ਵਿਦ ਸਪੋਰਟ, ਹੁਣ ਬੈਠ ਜਾਂਦਾ ਇਹ। ਅੰਸ਼ੂ, ਅੰਸ਼ਦੀਪ।
ਮਨੂ।
ਪਹਿਲਾ ਵਲੌਗ ਮੈਂ ਤਿੰਨ ਦਿਨ ਪਾ ਨਹੀਂ ਸਕੀ, ਮੇਰੇ ਅੰਸ਼ ਦੀ ਤਬੀਅਤ ਠੀਕ ਨਹੀਂ ਸੀ, ਇਹਨੂੰ ਫੀਵਰ ਹੋਣ ਲੱਗ ਗਿਆ ਸੀ
ਇਹ ਨਿੱਕਾ ਦੋਸਤੋ। ਆਓ ਆਓ
ਆ। ਤੇ ਹੁਣ ਮੇਰੀ ਵੱਡੀ, ਮੇਰੀ ਆ ਗੁੜੀਆ, ਇਹ ਬਿਮਾਰ ਹੋਈ ਪਈ ਹੈ, ਇਹਨੂੰ ਵੋਮਿਟਿੰਗ ਹੋ ਰਹੀਆਂ ਸੀ ਕੱਲ ਦੀਆਂ। ਹਾਂ, ਡਾਇਨੋਸੌਰ ਕਿੱਥੇ ਆ? ਕਿੱਥੇ ਡਾਇਨੋਸੌਰ ਕਿੱਥੇ ਆ?
ਓਏ
ਹਾਂ,
ਆਚੀ ਮਾਊ ਆ ਗਿਆ, ਮਾਊ ਮਾਊ।
ਚਲਾ ਦੇ, ਚਲਾ ਦੇ ਇਹਨੂੰ, ਚਲਾ ਕੇ ਦੇ ਅੰਸ਼ੂ ਨੂੰ। ਅੰਸ਼ੂ, ਕਾਕਾ ਕਿੱਥੇ ਆ? ਓਏ ਕਾਕਾ।
ਆਚੀ ਕਾਕਾ ਨਿੱਕਾ, ਅਰੇ ਕਾਕਾ ਕਾ ਕਿਹੜਾ ਹੈ?
ਹਾਂ,
ਅਰੇ ਕਾਕਾ ਕਿਹੜਾ ਹੈ?
ਹੋਏ, ਕਾਕਾ ਬੋਲਦਾ ਨਹੀਂ, ਕਾਕਾ ਬੋਲਦਾ ਨਹੀਂ ਅੰਸ਼ੂ ਨਾਲ, ਕਾਕਾ ਨਹੀਂ ਬੋਲਦਾ, ਬੋਲੂਗਾ। ਹਾਂ, ਬਾਲਾ ਇਹਨੂੰ ਕਾਕੇ ਨੂੰ, ਬਾਈ ਬਾਈ ਕਾਕੇ ਨੂੰ। ਲਾਲੂ ਜਿਹਾ ਮੇਰਾ, ਲਾਲੂ ਜਿਹਾ ਮੇਰਾ, ਲਾਲੂ ਜਿਹਾ। ਹੋ ਖਾ ਜਾ ਕੇ।
ਦੋਸਤੋ, ਬਾਬੇ ਦੀ ਕਿਰਪਾ ਨਾਲ ਮੇਰੀ ਮੰਮਾ ਦੇ ਪੈਸੇ ਆਉਣ, ਤੁਸੀਂ ਵੀਡੀਓ ਨਾਲ ਹੀ ਜੁੜੇ ਰਹੋ।
ਉਰੇ ਆ ਮੇਰਾ ਸੋਹਣਾ ਜਿਹਾ ਬੁੱਗਾ, ਮੇਰਾ ਸੋਹਣਾ ਬੁੱਗਾ, ਬਾਲਾ ਸਿਆਣਾ ਹੈ। ਦੋਸਤੋ, ਬਾਬੇ ਦੀ ਕਿਰਪਾ ਨਾਲ ਕਹਿੰਦੀ ਮੇਰੀ ਮੰਮਾ ਨੂੰ ਪੈਸੇ ਆਉਣ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਇਹਦਾ ਮਤਲਬ ਕੀ ਆ ਵੀ ਵੀਡੀਓ ਨੂੰ ਸਾਡੀ ਨੂੰ ਪਿਆਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਸਬਸਕ੍ਰਾਈਬ ਕਰਿਆ ਕਰੋ, ਲਾਈਕ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਵਿੱਚ ਜੈ ਮਾਤਾ ਦੀ ਲਿਖੋ।
ਹਾਂ, ਆਹ ਕੁਛ ਇਹ YouTube ਤੋਂ ਸਿੱਖਦੀ ਆ, ਕਮੈਂਟ ਵਿੱਚ ਜੈ ਮਾਤਾ ਦੀ ਲਿਖੋ। ਆਪਾਂ ਕਮੈਂਟ he of ਕਰ ਰੱਖੇ ਆ, ਲੋਕ ਜੈ ਮਾਤਾ ਦੀ ਨਹੀਂ ਲਿਖਦੇ, ਫਿਰ ਹੋਰ ਹੀ ਬੋਲਣ ਲੱਗ ਜਾਂਦੇ ਆ।
<laughs>
ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ ਵੀਡੀਓ ਨੂੰ ਇੱਥੇ ਖਤਮ। Thank you.